ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਤਾਬ ਨਾਨਕ ਰਾਤ ਚਲਾਇਆ ਭਾਗ ਦੋ ਬੇਲਿਓ ਨਿਕਲਦੇ ਸ਼ੇਰ ਲੇਖਕ ਜਗਦੀਪ ਸਿੰਘ ਫਰੀਦਕੋਟ ਅਧਿਆਏ 13ਮ ਸਿੱਕਾ ਜਦਦਰ ਜਹਾਂ ਬਫਜਿਲ ਅਕਾਲ ਕੀ ਕਹਿ ਰਿਹਾ ਸੀ ਉਹ ਹਜ਼ਾਰਾਂ ਕੁੜੀਆਂ ਛਡਵਾ ਲਈਆਂ ਕੀ ਇਹ ਸੱਚ ਹੈ ਅਬਦਾਲੀ ਆਪਣੇ ਸੈਨਾਪਤੀਆਂ ਨੂੰ ਪੁੱਛ ਰਿਹਾ ਸੀ ਪਰ ਸੈਨਾਪਤੀ ਚੁੱਪ ਚਾਪ ਖਲੋਤੇ ਰਹੇ ਉਹ ਤਾਂ ਰਾਤ ਵਾਲੇ ਵਰਤਾਰੇ ਨਹੀਂ ਕੰਬਾ ਦਿੱਤੇ ਸਨ ਤੇ ਅੱਜ ਜਦੋਂ ਉਹਨਾਂ ਸਾਹਮਣੇ ਭਾਈ ਹੱਠੂ ਸਿੰਘ ਭਾਈ ਬਾਗ ਸਿੰਘ ਜਿਹੇ ਸੂਰਮੇ ਸਿੱਖਾਂ ਨੂੰ ਸ਼ੇਰਾਂ ਹਾਥੀਆਂ ਨਾਲ ਲੜਦੇ ਦੇਖਿਆ ਤਾਂ ਉਹਨਾਂ ਦੀ ਤਾਂ ਸੁਰਤ ਹੀ ਬੋਦਲ ਗਈ ਸੀ ਸਿੰਘ ਉਹਨਾਂ ਦੀ ਕੈਦ ਵਿੱਚੋਂ ਹਜ਼ਾਰਾਂ ਕੁੜੀਆਂ ਨੂੰ ਛਡਵਾ ਕੇ ਲੈ ਗਏ ਤੇ ਅਫਗਾਨ ਦੇਖਦੇ ਹੀ ਰਹਿ ਗਏ ਅਸਲ ਵਿੱਚ ਦੁਰਾਨੀਆਂ ਦਾ ਡਰ ਜਾਇਜ਼ ਵੀ ਸੀ ਬਹਾਦਰ ਮਰਾਠਿਆਂ ਨੂੰ ਬੁਰੀ ਤਰ੍ਹਾਂ ਹਰਾ ਕੇ ਆਈ ਅਬਦਾਲੀ ਸੈਨਾ ਫਾਵੇਂ ਪੂਰੀ ਤਰ੍ਹਾਂ ਥੱਕੀ ਟੁੱਟੀ ਹੋਈ ਸੀ ਪਰ ਜਿੱਤ ਦਾ ਹੰਕਾਰ ਤਾਂ ਫਿਰ ਵੀ ਸਿਰ ਚੜਿਆ ਹੋਇਆ ਸੀ ਹਿੰਦੁਸਤਾਨ ਵਿੱਚ ਉਹਨਾਂ ਦੇ ਅੱਗੇ ਖਲੋਣ ਵਾਲਾ ਕੋਈ ਬਚਿਆ ਹੀ ਨਹੀਂ ਸੀ ਮਰਾਠਿਆਂ ਜਿਹੀ ਸਭ ਤੋਂ ਤਾਕਤਵਰ ਸਲਤਨਤ ਨੂੰ ਦੁਨਾਨੀ ਲੜਾਕਿਆਂ ਨੇ ਦਰੜ ਕੇ ਰੱਖ ਦਿੱਤਾ ਸੀ ਹੁਣ ਹੋਰ ਕੌਣ ਉੱਠ ਸਕਦਾ ਸੀ ਉਹਨਾਂ ਵਿਰੁੱਧ ਹਿੰਦੁਸਤਾਨ ਵਿੱਚ ਪਰ ਅਫਗਾਨ ਇੱਥੇ ਵੱਡਾ ਟਪਲਾ ਖਾ ਗਏ ਉਹਨਾਂ ਦੇ ਚੇਤਿਆਂ ਵਿੱਚੋਂ ਵਿਸਰ ਗਿਆ ਕਿ ਦਿੱਲੀ ਵੱਲ ਜਾਂਦੀ ਅਫਗਾਨ ਸੈਨਾ ਨੂੰ ਵੀ ਸਿੰਘਾਂ ਨੇ ਕਈ ਥਾਂ ਹੀ ਲੁੱਟਿਆ ਸੀ ਸੋ ਵਾਪਸ ਮੁੜਦਿਆਂ ਨੂੰ ਸੁੱਕੇ ਕਿਵੇਂ ਜਾਣ ਦਿੰਦੇ ਮਸਾਂ ਬਸ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਹੀ ਨਹੀਂ ਆਏ ਮਸਾਂ ਡਗਦਾ ਢੈਂਦਾ ਅਬਦਾਲੀ ਕਾਬਲ ਪੁੱਜਿਆ ਐਤ ਕੀ ਸਿੰਘਾਂ ਨੇ ਪੰਜਾਬ ਲੰਘਦੇ ਅਬਦਾਲੀ ਦੀ ਭਿਆਨ ਕਰਵਾ ਦਿੱਤੀ ਤੇ ਬੁਰੀ ਤਰ੍ਹਾਂ ਥੱਕਿਆ ਟੁੱਟਿਆ ਕਾਬਲ ਪਹੁੰਚਿਆ ਸਿੰਘਾਂ ਉਸ ਦਾ ਲਗਭਗ ਸਾਰਾ ਮਾਲ ਖਜ਼ਾਨਾ ਲੁੱਟ ਗੈਦ ਕੀਤੀਆਂ ਕੁੜੀਆਂ ਛਡਵਾ ਲਈਆਂ ਦਿੱਲੀ ਪਾਣੀਪਤ ਤੋਂ ਨੱਚਦੀ ਆਈ ਅਫਗਾਨ ਫੌਜ ਅਫਗਾਨਿਸਤਾਨ ਤੱਕ ਪਹੁੰਚਦਿਆਂ ਉਦਾਸੀ ਵਿੱਚ ਡੁੱਬ ਚੁੱਕੀ ਸੀ ਤੇ ਇਸ ਸੋਗ ਦਾ ਕਾਰਨ ਸੀ ਪੰਜਾਬ ਅਬਦਾਲੀ ਬੈਠਾ ਸੋਚ ਰਿਹਾ ਸੀ ਕਿੰਨੀ ਜਦੋ ਜਹਿਦ ਨਾਲ ਅਸੀਂ ਮਰਾਠੇ ਹਰਾਏ ਦਿੱਲੀ ਉੱਤੇ ਮੋੜ ਅਫਗਾਨਾਂ ਦਾ ਪਰਚਮ ਚੁਲਾਇਆ ਹਿੰਦੂਸਤਾਨੀ ਰਾਜਿਆਂ ਰਚਵਾੜਿਆਂ ਨੂੰ ਅਫਗਾਨ ਤਲਵਾਰਾਂ ਦਾ ਲੋਹਾ ਮੰਨਵਾਇਆ ਸਾਰਾ ਹਿੰਦੁਸਤਾਨ ਆਪਣੇ ਕਦਮਾਂ ਵਿੱਚ ਝੁਕਾਇਆ ਤੇ ਸੋਚਦਾ ਸੋਚਦਾ ਉਹ ਕੋਲ ਬੈਠੇ ਸ਼ਾਹਬਲੀ ਨੂੰ ਪੁੱਛਣ ਲੱਗਾ 18 ਮਹੀਨੇ ਤੋਂ ਵੀ ਵੱਧ ਸਮਾਂ ਲੱਗ ਗਿਆ ਸਾਨੂੰ ਦਿੱਲੀ ਪਾਨੀਪਤ ਫਤਿਹ ਕਰਨ ਵਿੱਚ ਕਿ ਨਹੀਂ ਜੀ ਹਜ਼ੂਰ ਇਸ ਤੋਂ ਵੀ ਕੁਝ ਵੱਧ ਸ਼ਾਹਬਲੀ ਬੋਲਿਆ ਤੇ ਚਾਰ ਦਿਨ ਵੀ ਨਹੀਂ ਲੱਗੇ ਸਿੰਘਾਂ ਨੂੰ ਸਾਡੀ ਜਿੱਤ ਉਹਨਾਂ ਪੂਰੀ ਤਰ੍ਹਾਂ ਮਿੱਟੀ ਵਿੱਚ ਰੋਲ ਦਿੱਤੀ ਅਬਦਾਲੀ ਫੇਰ ਸੋਚਣ ਲੱਗਾ ਅਫਗਾਨਾਂ ਦੀਆਂ ਸਾਰੀਆਂ ਖੁਸ਼ੀਆਂ ਉਹਨਾਂ ਨੇ ਗਮੀਆਂ ਵਿੱਚ ਬਦਲ ਦਿੱਤੀਆਂ ਇੰਨੇ ਨੂੰ ਇੱਕ ਸੂਇਆ ਆਇਆ ਤੇ ਬੋਲਿਆ ਜਾਨ ਬਖਸ਼ੀ ਹੋਵੇ ਹਜ਼ੂਰ ਤਾਂ ਇੱਕ ਬੁਰੀ ਖਬਰ ਹੈ ਡਰਦਿਆਂ ਉਸਨੇ ਸ਼ਾਹ ਤੋਂ ਖਬਰ ਸੁਣਾਉਣ ਦੀ ਪ੍ਰਮਾਨਗੀ ਮੰਗੀ ਆਦਤ ਪੈ ਗਈ ਹੈ ਹੁਣ ਤਾਂ ਕਿ ਜਦ ਜਦ ਵੀ ਪੰਜਾਬ ਲੰਘਾਂਗੇ ਤਾਂ ਬੁਰੀਆਂ ਖਬਰਾਂ ਨਾਲ ਵਾਪ ਪੈਂਦਾ ਹੀ ਰਹੇਗਾ ਉਦਾਸੀ ਵਿੱਚ ਅਬਦਾਲੀ ਬੋਲਿਆ ਸੂਇਏ ਲਈ ਇਹ ਪ੍ਰਮਾਨਗੀ ਹੀ ਸੀ ਸਿੱਖਾਂ ਨੇ ਮਹਾਲ ਦੇ ਫੌਜਦਾਰ ਮਿਰਜ਼ਾ ਜਾਨ ਨੂੰ ਮਾਰ ਦਿੱਤਾ ਹੈ ਹਜ਼ੂਰ ਹੈ ਇਹ ਕਦ ਹੋਇਆ ਆਪਣੇ ਆਸਣ ਤੋਂ ਉੱਠਦਾ ਹੋਇਆ ਅਬਦਾਲੀ ਬੋਲਿਆ ਜਦ ਉਹਨਾਂ ਸਿੰਧ ਤੋਂ ਸਾਡਾ ਪਿੱਛਾ ਛੱਡਿਆ ਤਾਂ ਪਿੱਛੇ ਮੁੜਦਿਆਂ ਇਹ ਕਾਰਾ ਕੀਤਾ ਕੌਣ ਸੀ ਐਤਕੀ ਅਬਦਾਲੀ ਦੀ ਆਵਾਜ਼ ਵਿੱਚ ਥਕਾਵਟ ਸੀ ਇਹ ਅਬਦਾਲੀ ਸ਼ਾਹ ਵਲੀ ਤੇ ਸੂਏ ਨੂੰ ਉਹ ਨਹੀਂ ਜਾਪ ਰਿਹਾ ਸੀ ਜੋ ਜਦ ਹਜੇ اٹਕ ਹੀ ਪਹੁੰਚਦਾ ਸੀ ਤੇ ਦਿੱਲੀ ਇਸਤਕਬਾਲ ਲਈ ਝੁੱਕ ਵੀ ਜਾਂਦੀ ਸੀ ਇਹ ਤਾਂ ਕੋਈ ਹਾਰਿਆ ਹੋਇਆ ਐਸਾ ਬਾਦਸ਼ਾਹ ਜਾਪ ਰਿਹਾ ਸੀ ਜਿਸ ਦਾ ਸਭ ਕੁਝ ਲੁੱਟਿਆ-ਪੁੱਟਿਆ ਗਿਆ ਹੋਵੇ ਸੂਈਆ ਅਜੇ ਕੁਝ ਨਹੀਂ ਬੋਲਿਆ ਸੀ ਤੇ ਸ਼ਾਹ ਨੇ ਮੋੜ ਪੁੱਛਿਆ ਕੌਣ ਸੀ ਉਹ ਚੜਤ ਸਿੰਘ ਹਜ਼ੂਰ ਸ਼ੁਕਰ ਚੱਕਿਆ ਚੜਤ ਸਿੰਘ ਸੂਈਏ ਨੇ ਵੀ ਸੰਖੇਪ ਉੱਤਰ ਦਿੱਤਾ 12000 ਫੌਜ ਭੇਜ ਨੂਰਦੀਨ ਨਾਲ ਸ਼ਾਹ ਬਲੀ 12000 ਲੜਾਕੇ ਦੁਰਾਨੀ ਤੇ ਉਸ ਨੂੰ ਕਹੀਂ ਕਿ ਚੜਤ ਸਿੰਘ ਦਾ ਸਿਰ ਲੈ ਕੇ ਆਵੇ ਸਰਦਾਰ ਜੜਤ ਸਿੰਘ ਅਬਦਾਲੀ ਦੀਆਂ ਅੱਖਾਂ ਵਿੱਚ ਬੁਰੀ ਤਰ੍ਹਾਂ ਰੜਕ ਰਿਹਾ ਸੀ ਜੀ ਦੁਰੇਦਰਾਨੀ ਸ਼ਾਹ ਵਲੀ ਤੁਰਦਾ ਹੋਇਆ ਬੋਲਿਆ ਕਾਹਦਾ ਦੁਰੇਦਰਾਨੀ ਹਾਲ ਵੇਖ ਤੇਰੇ ਦੁਰੇਦਰਾਨੀ ਦਾ ਕੀ ਕਰ ਦਿੱਤਾ ਹੈ ਸਿੰਘਾ ਨੇ ਮੈਨੂੰ ਤਾਂ ਜਾਪ ਰਿਹਾ ਹੈ ਜਿਵੇਂ ਮੈਂ ਕਿਸੇ ਵੱਡੀ ਸਲਤਨਤ ਦਾ ਬਾਦਸ਼ਾਹ ਨਹੀਂ ਕਿਸੇ ਮਾਮੂਲੀ ਸੂਬੇ ਦਾ ਆਮ ਜਿਹਾ ਫੌਜਦਾਰ ਹਾਂ ਵਿਚਾਰਗੀ ਅਬਦਾਲੀ ਦੇ ਬੋਲਾਂ ਵਿੱਚੋਂ ਝਲਕ ਰਹੀ ਸੀ ਸਰਦਾਰ ਚਰਤ ਸਿੰਘ ਨੇ ਲਾਹੌਰ ਦੇ ਉੱਤਰ ਵਿੱਚ ਬਹੁਤ ਇਲਾਕਾ ਮੱਲਿਆ ਹੋਇਆ ਸੀ ਚਨਾਵ ਪਾਰ ਕਰਦਿਆਂ ਹੀ ਨੂਰਦੀਨ ਦਾ ਮੇਲ ਸਰਦਾਰ ਨਾਲ ਹੋ ਗਿਆ। ਇਹੀ ਹੈ ਜੋ ਸ਼ਾਹ ਦੀ ਅੱਖ ਦਾ ਵਾਲ ਬਣਿਆ ਹੋਇਆ ਹੈ ਸਾਡੇ ਰਾਹ ਦਾ ਸਭ ਤੋਂ ਵੱਡਾ ਰੋੜਾ। ਐਤਕੀ ਅਸੀਂ ਇਸ ਨੂੰ ਰਾਹ ਵਿੱਚੋਂ ਸਦਾ ਲਈ ਹਟਾ ਦੇਣਾ ਹੈ ਆਪਣੇ ਸਿਪਾਹੀਆਂ ਨੂੰ ਨੂਰਦੀਨ ਬੋਲਿਆ। ਰਾਹ ਦਾ ਰੋੜਾ ਨਹੀਂ ਗਲੇ ਦੀ ਹੱਡੀ ਹੈ ਚਰਤ ਸਿੰਘ ਸਰਦਾਰ ਦੀ ਬਹਾਦਰੀ ਤੋਂ ਵਾਕਿਫ ਇੱਕ afghan ਸਿਪਾਹੀ ਬੋਲਿਆ। ਜੈਸਾ ਫੜਾ ਨੂਰਦੀਨ ਆਪਣੀ ਫੌਜ ਨੂੰ ਮਾਰ ਰਿਹਾ ਸੀ ਵੈਸੀ ਦਲੇਰੀ ਨਹੀਂ ਦਿਖਾ ਸਕਿਆ ਕੁਝ ਘੜੀਆਂ ਲਈ ਵੀ ਨਹੀਂ ਪਹਿਲੀ ਕਰੜੀ ਟੱਕਰ ਵਿੱਚ ਹੀ ਉਹ ਭੱਜ ਕੇ ਸਿਆਲਕੋਟ ਜਾਵੜਿਆ ਤੇ ਤੇਜ਼ੀ ਨਾਲ ਕਿਲੇ ਵਿੱਚ ਲੁਕ ਕੇ ਬੈਠ ਗਿਆ ਪਰ ਸਰਦਾਰ ਚੜ੍ਹਤ ਸਿੰਘ ਤਾਂ ਕਿਸੇ ਹੋਰ ਮਿੱਟੀ ਦਾ ਬਣਿਆ ਹੋਇਆ ਸੀ ਉਸ ਨੇ ਨੂਰਦੀਨ ਦਾ ਪਿੱਛਾ ਕੀਤਾ ਤੇ ਸਿਆਲਕੋਟ ਦੇ ਕਿਲੇ ਨੂੰ ਘੇਰ ਲਿਆ ਆਲੇ-ਦੁਆਲੇ ਪਹਿਰਾ ਇੰਨਾ ਸਖਤ ਕਰ ਦਿੱਤਾ ਕਿ ਕਿਲੇ ਵਿੱਚ ਰਸਦ ਪਾਣੀ ਜਾਣਾ ਬੰਦ ਹੋ ਗਿਆ ਸਿਆਲਕੋਟ ਦੇ ਨੇੜੇ ਤੇੜੇ ਦਾ ਇਲਾਕਾ ਸਿੰਘਾਂ ਦੇ ਕਬਜ਼ੇ ਵਿੱਚ ਸੀ ਸੋ ਨੂਰਦੀਨ ਨੂੰ ਕਿਸੇ ਪਾਸਿਓਂ ਕੋਈ ਮਦਦ ਨਹੀਂ ਆ ਸਕਦੀ ਸੀ ਕੋਈ ਚਾਰਾ ਨਾ ਚੱਲਦਾ ਦੇਖ ਕੇ ਰਾਤੋਂ ਰਾਤ ਨੂਰਦੀਨ ਕਿਲੇ ਦੀ ਕਿਸੇ ਤੰਗ ਸੁਰੰਗ ਰਾਹੀਂ ਜਾਨ ਬਚਾ ਕੇ ਭੱਜ ਗਿਆ ਤੇ ਜੰਮੂ ਜਾ ਕੇ ਰੁਕਿਆ ਉਸਨੇ ਆਪਣੀ ਫੌਜ ਨੂੰ ਵੀ ਖਬਰ ਨਹੀਂ ਹੋਣ ਦਿੱਤੀ ਸੈਨਾਪਤੀ ਦੇ ਭੱਜ ਜਾਣ ਤੇ ਹੁਣ ਫੌਜ ਕੀ ਕਰੇ ਕੁਝ ਚਿਰ ਤਾਂ ਉਹ ਮੋਰਚਿਆਂ ਵਿੱਚ ਬੈਠੇ ਰਹੇ ਪਰ ਮਗਰੋਂ ਆਪਣੇ ਹਥਿਆਰ ਸੁੱਟ ਦਿੱਤੇ ਵੱਡੇ ਦਿਲ ਵਾਲੇ ਦਿਆਲੂ ਸਰਦਾਰ ਚੜ੍ਹ ਸਿੰਘ ਨੇ ਸਮਰਪਣ ਕਰ ਗਏ ਕਿਸੇ ਇੱਕ ਸਿਪਾਈ ਨੂੰ ਫੁੱਲ ਦੀ ਵੀ ਝੋਟ ਨਹੀਂ ਲੱਗਣ ਦਿੱਤੀ ਤੇ ਸਭ ਨੂੰ ਵਾਪਸ ਪਰਤ ਜਾਣ ਦੇ ਦਿੱਤਾ ਉਹਨਾਂ ਦੀ ਇਹ ਮਜਾਲ ਕਿ ਅਬਦਾਲੀ ਦਾ ਭੇਜਿਆ ਫੌਜਦਾਰ ਭਜਾ ਦਿੱਤਾ ਨੂਰਦੀਨ ਦੀ ਹੋਈ ਬੇਇੱਜ਼ਤੀ ਭਰੀ ਹਾਰ ਦੀ ਖਬਰ ਜਦ ਲਾਹੌਰ ਦੇ ਹਾਕਮ 우ਬੈਦ ਖਾਨ ਨੂੰ ਲੱਗੀ ਤਾਂ ਗੁੱਸੇ ਨਾਲ ਕੰਬਣ ਲੱਗਾ ਉਸ ਨੂੰ ਜਾਪਿਆ ਕਿ ਜਿਵੇਂ ਇਹ ਨੂਰਦੀਨ ਦੀ ਨਹੀਂ ਲਾਹੌਰ ਦੀ ਹਾਰ ਹੈ ਕਾਬਲ ਦੀ ਹਾਰ ਹੈ ਉਹ ਸਿੰਘਾਂ ਨੂੰ ਸਬਕ ਸਿਖਾ ਕੇ ਅਬਦਾਲੀ ਨੂੰ ਦੱਸਣਾ ਚਾਹੁੰਦਾ ਸੀ ਕਿ ਪੰਜਾਬ ਵਿਚਲੀ ਅਫਗਾਨ ਤਲਵਾਰ ਹਜੇ ਖੁੰਡੀ ਨਹੀਂ ਹੋਈ ਉਸਨੇ ਇੱਕ ਵੱਡੀ ਫੌਜ ਤਿਆਰ ਕੀਤੀ ਤੇ ਗੁਜਰਾਂ ਵਾਲੇ ਤੇ ਚੜ੍ਹਾਈ ਕਰ ਦਿੱਤੀ ਕੁਝ ਦਿਨਾਂ ਵਿੱਚ ਹੀ ਉਸਨੇ ਗੁਜਰਾਂ ਵਾਲੇ ਪਹੁੰਚ ਕੇ ਕਿਲੇ ਨੂੰ ਘੇਰ ਲਿਆ ਹੁਣ ਮੈਂ ਇਹਨਾਂ ਨੂੰ ਦੱਸਾਂਗਾ ਕਿ ਕਾਬਲ ਦਾ ਲੋਹਾ ਜਦ ਆਈ ਤੇ ਆ ਜਾਵੇ ਤਾਂ ਕੀ ਕਰ ਸਕਦਾ ਹੈ ਕਿਲੇ ਦੇ ਨੇੜੇ ਆਉਂਦਿਆਂ 우ਬੈਦ ਖਾਨ ਬੋਲਿਆ ਅੱਗੋਂ ਚੜਤ ਸਿੰਘ ਕਿਹੜਾ ਕੋਈ ਰਾਜਪੂਤ ਰਾਜਾ ਹੈ ਜੋ ਆਪਣੀ ਕੁੜੀ ਦਾ ਡੋਲਾ ਲੈ ਕੇ ਮੂਹਰੇ ਖਲੋਤਾ ਹੋਵੇਗਾ 우ਬੈਦ ਖਾਨ ਦੀ ਗੱਲ ਸੁਣਦਿਆਂ ਇੱਕ ਅਫਗਾਨ ਸਿਪਾਹੀ ਹੌਲੀ ਦੇਣੇ ਦੂਜੇ ਨੂੰ ਕਹਿਣ ਲੱਗਾ ਬਾਹਰ ਨਿਕਲੋ ਏ ਸ਼ੁਕਰ ਚੱਕਰੀਏ ਸਰਦਾਰ ਅੱਜ ਅਸੀਂ ਵੀ ਤੇਰੀ ਬਹਾਦਰੀ ਦੇ ਦਰਸ਼ਨ ਕਰ ਲਈਏ ਕਿਲੇ ਦੀ ਬਾਹਰੀ ਕੰਧ ਤੇ ਖਲੋਤੇ ਸਰਦਾਰ ਚੜਤ ਸਿੰਘ ਨੂੰ ਦੇਖਦਿਆਂ 우ਬੈਦ ਖਾਨ ਬੋਲਿਆ ਮੂਮਦਿਆਂ ਦੰਦਾ ਨਾਲ ਲੋਹਾ ਨਹੀਂ ਚਬਾਈਦਾ 우ਬੈਦ ਖਾਨ ਕਿਉਂ ਸ਼ੇਰ ਦੇ ਜਵਾੜੇ ਵਿੱਚ ਹੱਥ ਪਾ ਰਿਹਾ ਹੈ ਚਾਰ ਦਿਨ ਕਰ ਲੈ ਲਾਹੌਰ ਦੀ ਸੂਬੇਦਾਰੀ ਗੁਜਰਾਂ ਵਾਲਾ ਖੁੰਦਾ ਖੁੰਦਾ ਕਿਤੇ ਲਾਹੌਰ ਨਾ ਗਵਾ ਬੈਠੀ ਸਰਦਾਰ ਹੱਸਦਾ ਹੋਇਆ ਬੋਲਿਆ ਪਰ ਐਤਕੀ 우ਬੈਦ ਖਾਨ ਚੁੱਪ ਰਿਹਾ ਉਹ ਜਵਾਬ ਤੋਪਾਂ ਦੇ ਗੋਲਿਆਂ ਨਾਲ ਦੇ ਦੇਣਾ ਚਾਹੁੰਦਾ ਸੀ ਸੋ ਹਮਲੇ ਦੀ ਤਿਆਰੀ ਕਰਨ ਲੱਗਾ ਇੰਨੇ ਨੂੰ ਪਿੱਛੋਂ ਤੇਜ਼ੀ ਨਾਲ ਘੋੜਾ ਭਜਾਈ ਆਉਂਦਾ ਇੱਕ ਅਫਗਾਨ ਸੂਈਆ ਦਿਖਾਈ ਦਿੱਤਾ ਉਸਨੇ 우ਬੈਦ ਖਾਨ ਕੋਲ ਆ ਕੇ ਘੋੜਾ ਰੋਕ ਲਿਆ ਅਤੇ ਹਫਦਾ ਹੋਇਆ ਬੋਲਿਆ ਦਲ ਖਾਲਸਾ ਹਜ਼ੂਰ ਦਲ ਖਾਲਸਾ ਕੀ ਕਹਿ ਰਿਆ ਹੈ ਆਰਾਮ ਨਾਲ ਦੱਸ ਆਰਾਮ ਦਾ ਸਮਾਂ ਨਹੀਂ ਹਜ਼ੂਰ ਪਿੱਛੋਂ ਦਲ ਖਾਲਸਾ ਚੜਿਆ ਆ ਰਿਹਾ ਹੈ ਅਸਲ ਵਿੱਚ ਗੁਜਰਾਵਾਲੇ ਦੇ ਘੇਰੇ ਦੀ ਖਬਰ ਸਰਦਾਰ ਜੱਸਾ ਸਿੰਘ ਆਲੂ ਵਾਲੀਏ ਨੂੰ ਪਹੁੰਚ ਗਈ ਸੀ ਉਹਨਾਂ ਨੇ ਤੁਰੰਤ ਸਰਦਾਰ ਜੈ ਸਿੰਘ ਕਨਈਏ ਹਰੀ ਸਿੰਘ ਭੰਗੀ ਤੇ ਲੈਣਾ ਸਿੰਘ ਭੰਗੀ ਨੂੰ ਸਨੇਹਾ ਲਾਇਆ ਤੇ ਸਾਰੇ ਦਲ ਨੇ ਗੁਜਰਾਵਾਲੇ ਨੂੰ ਘੋੜੇ ਦੜਾ ਦਿੱਤੇ ਤੇ ਉੱਤੋਂ ਖਾਲਸੇ ਦੇ ਤਿਰੰਗਾ ਦੀ ਤੇਜ਼ੀ ਵਾਲਾਂ ਵਿੱਚ ਹੀ ਸਭ ਸਰਦਾਰ ਗੁਜਰਾਂ ਵਾਲੇ ਪਹੁੰਚ ਗਏ ਸੂਈਆ ਹਜੇ ਖਬਰ ਖੋਲ ਕੇ ਦੱਸ ਹੀ ਰਿਹਾ ਸੀ ਕਿ 우ਬੈਦ ਖਾਨ ਨੂੰ ਪਿੱਛੋਂ ਖਾਲਸੇ ਦੇ ਘੋੜੇ ਦੀਆਂ ਉੱਡਦੀ ਧੂੜ ਨਜ਼ਰ ਆਈ ਉਸ ਦੇ ਹੋਸ਼ ਉੱਟ ਗਏ ਅਬਦਾਲੀ ਤੋਂ ਸ਼ਾਬਾਸ਼ ਲੈਂਦਾ ਲੈਂਦਾ ਉਹ ਤਾਂ ਆਪਣੀ ਜਾਨ ਹੀ ਵਿਪਤਾ ਵਿੱਚ ਪਾ ਬੈਠਾ ਸੀ ਉਸ ਨੇ ਕੋਈ ਜੋੜ ਘਟਾਓ ਨਹੀਂ ਦੇਖੇ ਤੇ ਆਪਣੀ ਫੌਜ ਨੂੰ ਲਾਹੌਰ ਪਹੁੰਚਣ ਦਾ ਹੁਕਮ ਸੁਣਾ ਦਿੱਤਾ ਜਲਦੀ ਨਾਲ ਸਾਰੀ ਫੌਜ ਨੂੰ ਲਾਹੌਰ ਲੈ ਆਓ ਉਹ ਇੱਕ ਫੌਜਦਾਰ ਨੂੰ ਬੋਲਿਆ ਤੇ ਆਪਣਾ ਘੋੜਾ ਭਜਾ ਦਿੱਤਾ ਸਾਡੀਆਂ ਤੋਪਾਂ ਜੰਬੂਰੇ ਜੰਝੈਲਾ ਹਜ਼ੂਰ ਮਗਰੋਂ ਫੌਜਦਾਰ ਬੋਲਦਾ ਹੀ ਰਹਿ ਗਿਆ ਪਰ 우ਬੈਦ ਖਾਨ ਨੂੰ ਕੁਝ ਸੁਣਾਈ ਨਾ ਦਿੱਤਾ ਛੇਤੀ ਨਾਲ ਲਾਹੌਰ ਪਹੁੰਚੋ ਲਾਹੌਰ ਦੀ ਰਾਖੀ ਡਲਿਆਂ ਟੀਮਾਂ ਨਾਲ ਕਰਨੀ ਹੈ ਤੋਪਖਾਨਾ ਉਸੇ ਤਰ੍ਹਾਂ ਛੱਡ ਕੇ ਜਾਣ ਨੂੰ ਮਜਬੂਰ ਫੌਜਦਾਰ ਬੋਲਿਆ ਪਰ ਉਹ ਕੀ ਕਰ ਸਕਦੇ ਸਨ ਜਦ ਹਾਕਮ ਹੀ ਹੁਕਮ ਲਾ ਗਿਆ ਸੀ ਇਸ ਤੋਂ ਪਹਿਲਾਂ ਕਿ ਦਲ ਖਾਲਸਾ ਹੱਲਾ ਬੋਲਦਾ ਸਾਰੀ ਲਾਹੌਰੀ ਫੌਜ ਗੁਜਰਾਵਾਲੇ ਤੋਂ ਤਿੱਤਰ-ਬਿੱਤਰ ਹੋ ਗਈ। ਅਫਗਾਨਾਂ ਦੀਆਂ ਛੋਟੀਆਂ ਤੋਪਾਂ, ਜੰਜ਼ੈਲਾ, ਜੰਬੂਰੇ ਸਭ ਸਿੰਘਾਂ ਦੇ ਹੱਥ ਲੱਗ ਗਏ। ਇਹ ਤਾਂ ਵਿਚਾਰੇ ਜਾਪਦਾ ਆਪਣਾ ਜੰਗੀ ਸਮਾਨ ਹੀ ਸਾਨੂੰ ਦੇਣ ਆਏ ਸਨ। ਤੋਪਾਂ ਦੇਖਦਾ ਇੱਕ ਸਿੰਘ ਬੋਲਿਆ ਖਾਲਸੇ ਨੇ ਸਾਰਾ ਸਮਾਨ ਆਪਣੇ ਕਬਜ਼ੇ ਵਿੱਚ ਲੈ ਲਿਆ। ਅਫਗਾਨੀ ਤੋਪਾਂ ਹੁਣ ਗੁਜਰਾਂ ਵਾਲੇ ਕਿਲੇ ਦੀਆਂ ਕੰਧਾਂ ਤੇ ਸੋਭਾ ਪਾ ਰਹੀਆਂ ਸਨ ਸਭ ਸਿੱਖ ਸਰਦਾਰਾਂ ਬੈਠ ਕੇ ਮਤਾ ਕੀਤਾ ਖਾਲਸਾ ਜੀ ਇਹੋ ਮੌਕਾ ਹੈ ਅਫਗਾਨਾਂ ਦਾ ਤੋਪਖਾਨਾ ਤੇ ਹੋਰ ਜੰਗੀ ਸਮਾਨ ਸਾਡੇ ਹੱਥ ਲੱਗ ਗਿਆ ਹੈ ਡਰਿਆ ਹੋਇਆ ਉਬੈਦ ਖਾਨ ਹੁਣ ਖਾਲਸੇ ਦਾ ਮੁਕਾਬਲਾ ਨਹੀਂ ਕਰ ਸਕਦਾ ਕਿਉਂ ਨਾ ਅਸੀਂ ਉਸ ਦਾ ਪਿੱਛਾ ਕਰੀਏ ਤੇ ਲਾਹੌਰ ਉੱਤੇ ਧਾਵਾ ਬੋਲੀਏ ਸਰਦਾਰ ਹਰੀ ਸਿੰਘ ਭੰਗੀ ਨੇ ਸਭ ਸਰਦਾਰਾਂ ਅੱਗੇ ਆਪਣਾ ਮੱਥਾ ਰੱਖਿਆ ਜੀ ਖਾਲਸਾ ਜੀ ਸਰਦਾਰ ਹਰੀ ਸਿੰਘ ਜੀ ਬਿਲਕੁਲ ਠੀਕ ਕਹਿ ਰਹੇ ਹਨ ਪਾਣੀ ਪਤ ਚੋਂ ਥੱਕ ਟੁੱਟ ਕੇ ਮੁੜੇ ਅਬਦਾਲੀ ਨੂੰ ਸਿੰਘਾਂ ਐਸਾ ਤਪਾਇਆ ਹੈ ਕਿ ਉਹ ਛੇਤੀ ਨਹੀਂ ਪਰਤੇਗਾ ਹੁਣ ਵੇਲਾ ਹੈ ਮਾਰ ਲਈਏ ਮੋਰਚਾ ਤੇ ਲਾਹੌਰ ਉਤੇ ਖਾਲਸਾ ਹੀ ਨਿਸ਼ਾਨ ਝੁਲਾ ਦਈਏ ਸਰਦਾਰ ਚੜਤ ਸਿੰਘ ਵੀ ਸਰਦਾਰ ਹਰੀ ਸਿੰਘ ਨਾਲ ਸਹਿਮਤ ਸੀ ਸੋ ਫੈਸਲਾ ਇਹੋ ਹੋਇਆ ਸਾਰੇ ਸਿੱਖ ਦਲ ਨੇ ਆਪਣੇ ਘੋੜੇ 우ਬੈਦ ਖਾਨ ਦੇ ਮਗਰ ਦੌੜਾ ਦਿੱਤੇ ਖਾਨ ਨੂੰ ਵੀ ਉਸ ਦੇ ਸੂਈਆਂ ਨੇ ਦੱਸ ਦਿੱਤਾ ਕਾਲਸੇ ਦੇ ਘੋੜਿਆਂ ਦੀਆਂ ਟਾਪਾਂ ਨਾਲ ਉੱਡੀ ਧੂੜ ਨੇ ਅਜੇ ਵੀ ਸਾਡਾ ਪਿੱਛਾ ਨਹੀਂ ਛੱਡਿਆ ਹਜ਼ੂਰ 우ਬੈਦ ਖਾਨ ਬੁਰੀ ਤਰ੍ਹਾਂ ਕਬਰ ਆ ਗਿਆ ਕਿਉਂਕਿ ਉਸ ਕੋਲ ਮੁਕਾਬਲੇ ਲਈ ਜੰਗੀ ਸਮਾਨ ਵੀ ਨਹੀਂ ਬਚਿਆ ਸੀ ਉਸ ਤੋਂ ਫੌਜਦਾਰ ਨਾਲ ਨਜ਼ਰਾਂ ਨਾ ਮਿਲਾ ਹੋਈਆਂ ਸਾਰੀ ਅਫਗਾਨ ਫੌਜ ਦੇ ਅੰਦਰ ਆਉਂਦਿਆਂ ਹੀ ਸ਼ਹਿਰ ਦੇ ਦਰਵਾਜ਼ੇ ਬੰਦ ਕਰ ਦਿਓ ਹੋਰ ਹੁਣ 우ਬੈਦ ਖਾਨ ਕਰ ਵੀ ਕੀ ਸਕਦਾ ਸੀ ਆਪ ਉਹ ਕਿਲੇ ਵਿੱਚ ਲੁੱਕ ਕੇ ਬੈਠ ਗਿਆ ਸਿੰਘਾਂ ਨੇ ਸ਼ਹਿਰ ਨੂੰ ਘੇਰ ਲਿਆ ਸਖਤ ਘੇਰੇ ਕਾਰਨ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦਾ ਆਉਣ ਜਾਣ ਬੰਦ ਹੋ ਜਾਂਦਾ ਸੀ ਜਿਸ ਨਾਲ ਜਾਦਾ ਮੁਸ਼ਕਲ ਆਮ ਲੋਕਾਂ ਨੂੰ ਹੁੰਦੀ ਸੀ ਸੋ ਸਿੱਖ ਸਰਦਾਰਾਂ ਨੇ ਸ਼ਹਿਰ ਦੇ ਪਤਵੰਤੇ ਲੋਕਾਂ ਨੂੰ ਸਨੇਹਾ ਭੇਜਿਆ ਕਿ ਜੇ ਉਹ ਸ਼ਹਿਰ ਦੇ ਦਰਵਾਜ਼ੇ ਖੋਲ ਦੇਣ ਤਾਂ ਸਿੰਘ ਆਮ ਲੋਕਾਂ ਤੇ ਵਪਾਰੀਆਂ ਨੂੰ ਨਹੀਂ ਲੁੱਟਣਗੇ ਮੀਰ ਮੁਹੰਮਦ ਵਾਲੇ ਘੇਰੇ ਤੋਂ ਹੀ ਆਮ ਲੋਕਾਂ ਨੂੰ ਨਸੀਹਤ ਹੋ ਗਈ ਸੀ ਹਾਕਮਾਂ ਕੋਲ ਤਾਂ ਖਾਣ ਪੈਣ ਲਈ ਸਭ ਕੁਝ ਜਮਾ ਕੀਤਾ ਹੋਇਆ ਹੁੰਦਾ ਹੈ ਮਰਦੇ ਤਾਂ ਸਾਡੇ ਜੇ ਗਰੀਬ ਹੀ ਹਨ ਜਦ ਸਿੰਘਾਂ ਦਾ ਪੇਜਿਆ ਸੁਨੇਹਾ ਅੰਦਰ ਫੈਲਣ ਲੱਗਾ ਤਾਂ ਇਹ ਗੱਲਾਂ ਆਮ ਹੋਣ ਲੱਗੀਆਂ ਦੇਖੋ ਜੀ ਨਾ ਤਾਂ 우ਬੈਦ ਖਾਨ ਕੋਈ ਐਡਾ ਯੋਧਾ ਹੈ ਕਿ ਸਿੰਘਾਂ ਦਾ ਮੁਕਾਬਲਾ ਕਰ ਸਕੇ ਤੇ ਨਾ ਹੀ ਅਫਗਾਨਾਂ ਕੋਲ ਕੋਈ ਗੋਲਾ ਬਾਰੂਦ ਹੈ ਦੋਫਕਾਨਾ ਤਾਂ ਸਾਰਾ ਗੁਜਰਾਂ ਵਾਲੇ ਛੱਡ ਆਏ ਹਨ ਸਿੰਘਾਂ ਲਈ ਵੱਡੇ ਸੂਰਮੇ ਤੇ ਸਿੰਘ ਤਾਂ ਪਹਿਲਾਂ ਵੀ ਮੀਰ ਮੁਹੰਮਦ ਤੋਂ ਨਜ਼ਰਾਨਾ ਲੈ ਕੇ ਮੁੜ ਗਏ ਸਨ ਉਹ ਸ਼ਹਿਰ ਦਾ ਕੋਈ ਨੁਕਸਾਨ ਨਹੀਂ ਕਰਨਗੇ ਸ਼ਹਿਰ ਦੇ ਪਤਵੰਤੇ ਮੁਖੀਆਂ ਨੇ ਸਲਾਹ ਕੀਤੀ ਤੇ ਸਿੰਘਾਂ ਲਈ ਲਾਹੌਰ ਦੇ ਦਰਵਾਜ਼ੇ ਖੋਲ ਦਿੱਤੇ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਧੰਨ ਧੰਨ ਬਾਬਾ ਬੰਦਾ ਸਿੰਘ ਜੀ ਦੇ ਮਨ ਨੂੰ ਭਾਵੇ ਸਤਿ ਸ੍ਰੀ ਅਕਾਲ ਜਕਾਰੇ ਗਜਾਉਂਦਾ ਖਾਲਸਾ ਲਾਹੌਰ ਵਿੱਚ ਦਾਖਲ ਹੋਇਆ ਸਭ ਸਰਦਾਰਾਂ ਨੇ ਆਪਣੇ ਘੋੜੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਤੋਂ ਪਿੱਛੇ ਕਰ ਲਏ ਸਰਦਾਰ ਜੱਸਾ ਸਿੰਘ ਸਿੱਖ ਦਲ ਦੇ ਮੋਰੀ ਜੱਥੇਦਾਰ ਜਿਨ੍ਹਾਂ ਪ੍ਰਤੀ ਪਹਿਲਾਂ ਹੀ ਭਵਿੱਖ ਬਾਣੀਆਂ ਹੋ ਚੁੱਕੀਆਂ ਸਨ ਨੇ ਹੁਣ ਪੰਜਾਬ ਦੀ ਰਾਜਧਾਨੀ ਲਾਹੌਰ ਦੇ ਤਖਤ ਉੱਤੇ ਬਰਾਜਣਾ ਸੀ ਸੁਲਤਾਨ ਉਲਕੌਮ ਸਰਦਾਰ ਜੱਸਾ ਸਿੰਘ ਆਲੂਵਾਲੀਏ ਨੂੰ ਲਾਹੌਰ ਦੇ ਤਖਤ ਤੇ ਬਿਠਾਉਂਦਿਆਂ ਸਭ ਸਿੱਖ ਸਰਦਾਰ ਬੋਲੇ ਸੁਲਤਾਨ ਉਲਕੌਮ ਪੰਥ ਪਾਤਸ਼ਾ ਅੱਜ ਤੋਂ ਸਰਦਾਰ ਜੱਸਾ ਸਿੰਘ ਪੰਥ ਦੇ ਪਾਤਸ਼ਾ ਹਨ ਵਾਹ ਧੰਨ ਗੁਰੂ ਤੇ ਧੰਨ ਪੰਥ ਸਾਡੇ ਪਿੱਛੇ ਖਲੋਤਾ ਨਿਹੰਗ ਸਿੰਘ ਬੋਲਿਆ ਕਹਿਣਾ ਤਾਂ ਅਸੀਂ ਵੀ ਚਾਹੁੰਦੇ ਸਾਂ ਪਰ ਕਥਾ ਦੇ ਵਿੱਚ ਕਿਵੇਂ ਬੋਲਦੇ ਬਾਬਾ ਵੀ ਕੁਝ ਸਮੇਂ ਲਈ ਚੁੱਪ ਹੋ ਗਿਆ ਸ਼ਾਇਦ ਉਹ ਵੀ ਸਾਡੇ ਵਾਂਗ ਸਰਦਾਰ ਜੱਸਾ ਸਿੰਘ ਪ੍ਰਤੀ ਹੋਈਆਂ ਭਵਿੱਖ ਬਾਣੀਆਂ ਬਾਰੇ ਸੋਚਣ ਲੱਗ ਪਿਆ ਸੀ ਘੋੜਿਆਂ ਦੀ ਸੇਵਾ ਕਰਦੇ ਇਸੇ ਬਾਲ ਉੱਪਰ ਕਲਗੀਧਰ ਸੱਚੇ ਪਾਤਸ਼ਾਹ ਮਾਤਾ ਸੁੰਦਰੀ ਜੀ ਤੇ ਸਮੁੱਚੇ ਖਾਲਸਾ ਪੰਥ ਦੀ ਮਿਹਰ ਦੀ ਨਿਗਾਹ ਹੋਣ ਕਰਕੇ ਇੱਕ ਦਿਨ ਇਹ ਕੌਮ ਦਾ ਸੁਲਤਾਨ ਸਦਵਾਇਆ ਮੈਨੂੰ ਬਾਬੇ ਦੇ ਪਹਿਲਾਂ ਕਹੇ ਬੋਲ ਯਾਦ ਆ ਰਹੇ ਸਨ ਧੰਨ ਜੱਸਾ ਸਿੰਘ ਤੇ ਧੰਨ ਧੰਨ ਜੱਸਾ ਸਿੰਘ ਦੀ ਮਾਤਾ ਬਹੁਤ ਕੁਝ ਚੱਲ ਰਿਹਾ ਸੀ ਅੰਦਰ ਕਿੰਨੀਆਂ ਹੋਰ ਗੱਲਾਂ ਕਰਨਾ ਚਾਹੁੰਦਾ ਸੀ ਪਰ ਮੇਰੇ ਤੋਂ ਹੋਰ ਕੁਝ ਬੋਲਿਆ ਨਹੀਂ ਗਿਆ ਬਾਬੇ ਨੇ ਕਥਾ ਅੱਗੇ ਤੋਰੀ ਤੁਹਾਡਾ ਬਾਲ ਗੁਰੂ ਦਾ ਲਾਲ ਹੋਏਗਾ ਤੇਰੀ ਸੰਤਾਨ ਅੱਗੇ ਚੋਬਦਾਰ ਚੱਲਿਆ ਕਰਨਗੇ ਮੈਂ ਕੁਝ ਕੋੜਿਆਂ ਦੀ ਲੱਤ ਚੱਕਦਾ ਹੁੰਦਾ ਸੀ ਤੇ ਮੈਨੂੰ ਪੰਥ ਨੇ ਨਵਾਬ ਬਣਾ ਦਿੱਤਾ ਤੇ ਤੂੰ ਤਾਂ ਸਾਰੇ ਘੋੜਿਆਂ ਨੂੰ ਦਾਣਾ ਵਰਤਾਉਂਦਾ ਹੈ ਹੋ ਸਕਦਾ ਪੰਥ ਤੈਨੂੰ ਪਾਤਸ਼ਾਹੀ ਬਣਾ ਦੇਵੇ ਤਖਤ ਤੇ ਬੈਠੇ ਸਰਦਾਰ ਜੱਸਾ ਸਿੰਘ ਨੂੰ ਕਲਗੀਧਰ ਪਾਤਸ਼ਾਹ ਮਾਤਾ ਸੁੰਦਰੀ ਜੀ ਤੇ ਨਵਾਬ ਕਪੂਰ ਸਿੰਘ ਦੇ ਕਹੇ ਬੋਲ ਯਾਦ ਆ ਰਹੇ ਸਨ ਮਹਾਰਾਜ ਦੇ ਸ਼ੁਕਰਾਨੇ ਵਜੋਂ ਉਹਨਾਂ ਮਹਾਰਾਜ ਦੇ ਨਾਮ ਸਿੱਕਾ ਜਾਰੀ ਕਰਨ ਬਾਰੇ ਸਿੰਘਾਂ ਨਾਲ ਸਲਾਹ ਕੀਤੀ ਸਿੱਕੇ ਦੀ ਇਬਾਰਤ ਕੀ ਹੋਵੇਗੀ ਉਹੀ ਜੋ ਬਾਬਾ ਬੰਦਾ ਸਿੰਘ ਜੀ ਨੇ ਮੋਰ ਉੱਪਰ ਖਣਵਾਈ ਸੀ ਸਰਦਾਰ ਜੱਸਾ ਸਿੰਘ ਬੋਲੇ ਲਾਹੌਰ ਦੀ ਸਰਕਾਰੀ ਟਕਸਾਲ ਵਿੱਚੋਂ ਅਫਗਾਨਾਂ ਦੇ ਸਿੱਕੇ ਬਣਨੇ ਬੰਦ ਕਰ ਦਿੱਤੇ ਗਏ ਤੇ ਨਵੇਂ ਸਿੱਕੇ ਦੀ ਖਣਵਾਈ ਲਈ ਕੰਮ ਸ਼ੁਰੂ ਕੀਤਾ ਗਿਆ ਖਾਲਸੇ ਦੇ ਸਿੱਕੇ ਦੀ ਇਬਾਰਤ ਸੀ ਦੇਗੋ ਦੇਗੋ ਫਤਿਹ ਨੁਸਰਤ ਬੇਦਰੰਗ ਯਾਫ ਤਜ ਨਾਨਕ ਗੁਰੂ ਗੋਬਿੰਦ ਸਿੰਘ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ